ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ ਦੇ ਉੱਤੇ ਪੰਜਾਬ ਟਰੈਕਟਰ ਸੇਲ ਪਰਚੇਜ ਵੱਲੋਂ, ਆਪਣਾ YouTube channel Pakke punjabi ਵੱਲੋਂ। ਤੇ ਇਹ ਤੁਹਾਨੂੰ ਆਪਾਂ ਟਰੈਕਟਰ ਅੱਜ ਦਿਖਾ ਰਹੇ ਹਾਂ Talwandi Sabo ਆਪਣੇ ਸ਼ੋਰੂਮ ਦੇ ਵਿੱਚ। ਪਹਿਲਾਂ ਸ਼ੁਰੂਆਤ ਕਰਦੇ ਹਾਂ ਫਾਰਮ ਟਰੈਕ 60 ਸੁਪਰ ਮੈਕਸ, 2016 ਮਾਡਲ ਹੈ, 4,95,000 ਰੁਪਏ ਰੇਟ ਹੈ। ਟਾਇਰ ਅਗਲੇ ਜਮਾਂ ਨਵੇਂ ਹੈ ਗੁੱਡਈਅਰ ਦੇ, ਬੈਕ ਟਾਇਰ ਰੇਡੀਅਲ 75 ਪੈਸੇ, ਓਲੈਂਸ ਦੇ ਜਿਹੜੇ ਮਹਿੰਗੇ ਜਿਹੇ ਹੁੰਦੇ ਆ। ਕਨੋਪੀ ਛਤਰੀ ਲੱਗੀ ਹੈ। ਟਰੈਕਟਰ ਪੂਰਾ ਸਾਫ ਸੁਥਰਾ ਹੈ, power steering, double distributor, Punjab number ਹੈ, PB 65, ਸਾਰਾ ਸਮਾਨ ਨਾਲ ਹੈ, ਡਰਾਵਰ ਟਾਪ ਲਿੰਕ। ਤੇ ਇਸ ਤੋਂ ਅੱਗੇ ਦਿਖਾਉਣ ਲੱਗੇ ਤੁਹਾਨੂੰ ਮੈਸੀ 241, ਪੰਜਾਬ ਨੰਬਰ ਹੈ ਇਹ ਵੀ, ਮਾਡਲ 2005 ਹੈ। ਇਹਦਾ ਰੇਟ 2,65,000 ਰੁਪਏ। ਟਾਇਰ ਪਿਛਲੇ ਨਵੇਂ MRF ਦੇ 13 ਵਾਲੇ, ਅਗਲੇ 65-70 ਪੈਸੇ, ਪੰਜਾਬ ਨੰਬਰ ਹੈ PB 30 ਤੇ ਵੇਟ ਲੋਹੇ ਦੇ ਲੱਗੇ ਹੋਏ ਆ। ਤੇ ਰੰਗ ਵੀਰੋ ਇਹ ਹੋਇਆ, ਕਈ ਵਾਰੀ ਅਗਲਾ ਕਹਿੰਦੇ ਵੀ ਰੰਗ ਥੱਲੋਂ ਰੰਗ ਰੁੰਗ ਜਿਹਾ ਹੋਇਆ ਹੈ ਇਹ ਟਰੈਕਟਰ। ਕੱਲ੍ਹ ਨੂੰ ਤੁਸੀਂ ਕਹਿ ਦੋ ਵੀ ਸਾਨੂੰ ਝੂਠ ਮਾਰ ਕੇ ਸੱਦ ਲਿਆ। ਇਸ ਤੋਂ ਅੱਗੇ ਆਪਣੇ ਕੋਲੇ ਆ ਗਿਆ farm track 60 super Max EPI। Tractor ਸਾਰਾ ਓਰੀਜਨਲ ਹੈ। ਪਿਛਲੇ ਟਾਇਰ JK ਦੇ ਜਮਾਂ ਨਵੇਂ ਆ, ਤਾਜ਼ੇ ਆ, ਬਿੱਲ ਵੀ ਮਿਲ ਜੂਗਾ। ਅਗਲੇ ਟਾਇਰ ਅਪੋਲੋ ਦੇ 80-85 ਪੈਸੇ ਆ। ਵੀਰੇ ਰਿੰਬਾਂ ਰੁੰਬਾਂ ਦਾ ਰੰਗ ਓਰੀਜਨਲ ਹੈ, ਜੇ ਤੁਸੀਂ ਕਹੋ ਵੀ ਬਾਹਲੇ ਚਮਕਦੇ ਆ, ਸਾਰਾ ਓਰੀਜਨਲ ਹੈ ਟਰੈਕਟਰ, ਕਿਤੇ ਰੰਗ ਨਹੀਂ ਹੋਇਆ। ਮਗਰਾੜ ਮਗਰੂੜ ਦੇਖ ਲਓ, ਜਮਾਂ ਸ਼ੀਸ਼ੇ ਵਰਗੇ ਪਏ ਆ। 2012 ਮਾਡਲ ਹੈ ਇਹ, 2012 ਮਾਡਲ ਹੈ, ਇਹਦਾ ਰੇਟ 3,85,000 ਰੁਪਈਆ। ਤੇ ਇਹਦਾ ਵੀਰੋ ਮਗਰਾੜ ਥੋੜਾ ਜਿਹਾ ਜੜ ਦੇ ਵਿੱਚੋਂ ਇੱਕ ਖਰਾਬ ਹੈ, ਉਹ ਸਾਹਮਣੇ ਵਾਲਾ, ਇਹ ਠੀਕ ਕਰਵਾਉਣ ਵਾਲਾ ਹੈਗਾ, ਹੋ ਸਕਦਾ ਇੱਕ ਦੋ ਦਿਨਾਂ ਚ ਕਰਵਾ ਦਈਏ। ਪਾਵਰ ਸਟੀਅਰਿੰਗ ਹੈ ਟਰੈਕਟਰ। ਇਸ ਤੋਂ ਅੱਗੇ ਆ ਗਿਆ ਜੀ ਨਿਊ ਹੋਲੈਂਡ ਸੁਪਰ 3 ਸਪੀਡ ਪਲੱਸ ਵਾਲਾ, ਟਾਇਰ 80-85 ਪੈਸੇ ਹੈ, 2013 ਮਾਡਲ ਹੈ। ਇਹ ਬਹੁਤ ਹੀ ਘੱਟ ਰੇਟ ਤੇ ਦੇ ਰਹੇ ਹਾਂ ਅਸੀਂ, 4,25,000 ਰੁਪਿਆ ਰੇਟ ਹੈ ਇਸਦਾ। 2013 ਮਾਡਲ ਹੈ, ਇਹਦਾ ਹਰਿਆਣੇ ਦਾ ਨੰਬਰ ਹੈ। ਟਾਇਰ 80-85 ਪੈਸੇ, 3 ਸਪੀਡ ਹੈਗਾ।
ਇਸ ਤੋਂ ਅੱਗੇ ਆ ਗਈ ਜੀ 855, 2015 ਮਾਡਲ ਹੈ, ਟਮਾਟਰੀ 4 ਸਟਾਰ ਹੈ, ਬੈਕ ਟਾਇਰ ਜਮਾਂ ਨਵੇਂ ਹੈ ਗੁੱਡੀਅਰ ਦੇ, ਅਗਲੇ 80-85 ਪੈਸੇ ਹੈ। 2015 ਮਾਡਲ ਹੈ, ਹਰਿਆਣੇ ਦਾ ਨੰਬਰ ਹੈ ਇਹਦਾ ਵੀ, NOC ਮਿਲ ਜੂਗੀ ਇਸ ਦੀ। ਟਰੈਕਟਰ ਸਾਫ਼ ਹੈ ਜੀ, ਮਾੜੀ ਮੋਟੀ ਟੱਚਿੰਗ ਹੋਈ ਹੈ, ਐਵੇਂ ਤੁਸੀਂ ਕਹਿ ਦਿਓ ਵੀ ਝੂਠ ਮਾਰ ਕੇ ਸੱਦ ਲਿਆ, ਪਰ ਊਂ ਟਰੈਕਟਰ ਸਾਫ਼ ਹੈ, ਕੋਈ ਐ ਨਹੀਂਗਾ ਵੀ ਬਾਹਲਾ ਖਰਾਬ ਜੇ ਕੀਤਾ ਹੋਵੇ ਜਾਂ। ਉਦੋਂ ਅੱਗੇ ਆ ਗਈ 2021 ਮਾਡਲ 855, ਆਲ ਓਰੀਜਨਲ, ਪੰਜਾਬ ਨੰਬਰ। ਟਾਇਰਾਂ ਦੀ ਕੰਡੀਸ਼ਨ ਇਹਦੀ ਹੈਗੀ 80-85 ਪੈਸੇ, 1158 ਘੰਟੇ ਚੱਲਿਆ ਇਹ, ਪੰਜਾਬ ਨੰਬਰ ਹੈ, PB 13 number ਹੈ ਇਹਦਾ। ਟਰੈਕਟਰ ਸਾਰਾ ਓਰੀਜਨਲ ਹੈ, ਐ ਮੰਨੋ ਵੀ ਏਜੰਸੀ 'ਚ ਹੀ ਖੜਾ ਹੈਗਾ। 2021 ਮਾਡਲ ਹੈ ਇਹ, 2 ਸਪੀਡ ਹੈ, 5 ਸਟਾਰ ਹੈ। ਟਰੈਕਟਰ ਕਿਤੇ ਵੀ ਕੋਈ ਰੰਗ ਨਹੀਂ ਹੋਇਆ, ਕਿਤੋਂ ਰੰਗ ਹੋਣ ਵਾਲਾ ਨਹੀਂ, ਕੰਪਨੀ ਕੰਡੀਸ਼ਨ ਹੈ। 2021 ਮਾਡਲ ਹੈ, 7 ਲੱਖ ਤੇ 10,000 ਰੁਪਈਆ ਦਾ ਰੇਟ ਹੈ, 2 ਸਪੀਡ ਹੈ। ਉਦੋਂ ਅੱਗੇ ਆ ਗਿਆ ਜੀ 744, 2016 ਮਾਡਲ ਹੈ, ਟਾਇਰ 80 ਪੈਸੇ ਹੈ, 4 ਲੱਖ ਤੇ 95,000 ਰੁਪਈਆ ਰੇਟ ਹੈ। ਟਰੈਕਟਰ ਇਹ ਵੀ ਆਲ ਓਰੀਜਨਲ ਹੈ। ਟਰੈਕਟਰ ਦੀ ਇਹਦੀ ਵੀ ਕੰਡੀਸ਼ਨ ਪੂਰੀ ਸਾਫ਼ ਸੁਥਰੀ ਹੈ, ਕੰਪਨੀ ਕੰਡੀਸ਼ਨ ਹੈ, 22-23 ਮਾਡਲ ਵਰਗਾ ਇਹ ਵੀ। ਡਬਲ ਡਿਸਟ੍ਰੀਬਿਊਟਰ ਹੈ, ਟੌਪ ਵਾਲਾ ਮਾਡਲ ਹੈ ਇਹ ਵੀ। ਇਹਦਾ ਹਰਿਆਣਾ ਨੰਬਰ ਹੈ, NOC ਮਿਲ ਜੂ। ਉਦੋਂ ਅੱਗੇ ਆ ਗਿਆ ਜੀ ਮਹਿੰਦਰਾ 555 DI power plus, 57 HP। Tractor ਦੀ ਕੰਡੀਸ਼ਨ ਫੁੱਲ ਸਾਫ਼ ਹੈ, 57 HP ਹੈ, ਟਾਇਰ 90 ਪੈਸੇ BKT ਦੇ ਤੇ ਅਗਲੇ ਵੀ 90 ਪੈਸੇ MRF ਦੇ। ਟਰੈਕਟਰ ਪੂਰਾ ਸਾਫ਼ ਹੈਗਾ। ਮਾਡਲ ਹੈਗਾ ਜੀ ਇਹ 2018 ਤੇ 5 ਲੱਖ ਤੇ 25,000 ਰੁਪਈਆ ਰੇਟ ਹੈ ਇਸਦਾ। ਤੇ ਇਸ ਤੋਂ ਅੱਗੇ ਆ ਗਿਆ ਜੀ 734 DI Sonalika, 2023 model ਹੈ, ਪੰਜਾਬ ਨੰਬਰ ਹੈ, 4 ਲੱਖ ਤੇ 75,000 ਰੁਪਈਆ ਦਾ ਰੇਟ ਹੈ। ਇਹਦੇ ਤੇ ਲੋਨ ਫੁੱਲ ਹੋ ਜਾਊਗਾ, 4 ਲੱਖ ਤੋਂ ਪਲੱਸ, 4.25 ਲੱਖ ਤੱਕ ਲੋਨ ਹੋ ਜੂ ਇਸ ਤੇ। ਤੇ ਪਾਵਰ ਸਟੀਅਰਿੰਗ ਹੈ, ਡਬਲ ਡਿਸਟ੍ਰੀਬਿਊਟਰ ਹੈ, 450 ਘੰਟਾ ਚੱਲਿਆ ਇਹ। ਇਸ ਤੋਂ ਅੱਗੇ ਆ ਗਿਆ ਜੀ ਸੋਨਾਲੀਕਾ DI 50, 2020 model ਹੈ, 5 ਲੱਖ ਤੇ 35,000 ਰੁਪਈਆ ਰੇਟ ਹੈ ਇਸ ਦਾ। ਟਾਇਰ 80-85 ਪੈਸੇ। ਟਰੈਕਟਰ 52 HP ਵਾਲਾ ਸਿਕੰਦਰ ਮਾਡਲ ਹੈ। ਟਰੈਕਟਰ ਪੂਰਾ ਸਾਫ਼ ਸੁਥਰਾ ਹੈ। ਇਹਦਾ ਨੰਬਰ ਹਰਿਆਣੇ ਦਾ, NOC ਮਿਲ ਜੂਗੀ। ਇਸ ਤੋਂ ਅੱਗੇ ਆ ਗਿਆ ਜੀ ਸੋਨਾਲੀਕਾ 50 DI, ਫੇਰ ਆ ਗਿਆ 52 HP ਦਾ, ਇਹਦੇ ਨਾਲ ਦਾ ਹੀ। ਇਹ ਮਾਡਲ ਹੈਗਾ 2018, ਇਹਦਾ 4,75,000 ਰੁਪਈਆ ਰੇਟ ਹੈ।
ਇਹ ਵੀ ਡਬਲ ਡਿਸਟ੍ਰੀਬਿਊਟਰ ਪਾਵਰ ਸਟੀਅਰਿੰਗ ਹੈ। ਇਹਦਾ ਨੰਬਰ ਵੀ ਹਰਿਆਣੇ ਦਾ, NOC ਮਿਲ ਜੂਗੀ। ਇਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ Indo farm 3055, double clutch, double distributor, top ਵਾਲਾ ਮਾਡਲ ਹੈ, 2023 ਮਾਡਲ ਹੈ। 4,95,000 ਰੁਪਏ ਦਾ ਰੇਟ ਹੈ। ਲੋਨ ਇਹਦੇ ਤੇ ਵੀ ਹੋ ਜਾਊਗਾ। ਟਰੈਕਟਰ ਪੂਰਾ ਪੂਰਾ ਨਵਾਂ ਹੈਗਾ, ਸਾਫ ਸੁਥਰਾ ਪੂਰਾ। ਇਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ 52 4 ਜੌਂਡੀਅਰ, 2012 ਮਾਡਲ ਹੈ, ਡਬਲ PTO, 5204, ਪਿਛਲੇ ਟਾਇਰ 90 ਪੈਸੇ। ਇਹ ਵੀਰੋ VK company ਦੇ ਟਾਇਰ ਹੈਗੇ ਹੈ, ਇਹ ਗੁੱਡੀਅਰ ਨਾਲ ਦੇ ਪੂਰੇ ਵਧੀਆ ਟਾਇਰ ਹੈਗੇ ਇਸਦੇ, 85 90 ਪੈਸੇ ਟਾਇਰ ਹੈ। ਅਗਲੇ ਵੀ VK ਦੇ 80 90 ਪੈਸੇ ਟਾਇਰ ਹੈ। 2012 ਮਾਡਲ ਹੈ, 4,15,000 ਰੁਪਏ ਰੇਟ ਹੈ, ਡਬਲ PTO ਆ। ਇਸ ਤੋਂ ਅੱਗੇ ਆ ਗਿਆ ਜੀ ਹਾਲੈਂਡ 3630, 2010 ਮਾਡਲ ਹੈ, 4,65,000 ਰੁਪਏ ਰੇਟ ਹੈ। ਪੰਪ ਇਸ ਦੇ ਮੈਕੋ ਦਾ ਲੱਗਿਆ ਹੋਇਆ ਹੈਗਾ, ਲਵਾਇਆ ਹੈ ਕਿਸੇ ਨੇ ਵਧੀਆ ਸ਼ੌਂਕ ਨਾਲ। ਟਾਇਰ 85 90 ਪੈਸੇ ਹੈ। ਇਹਦਾ ਨੰਬਰ ਰਾਜਸਥਾਨ ਦਾ, ਕੋਈ ਰਾਜਸਥਾਨ ਦਾ ਵੀਰ ਲੈਣਾ ਚਾਹੇ ਤਾਂ। 2010 ਮਾਡਲ ਹੈ, 4,65,000 ਰੁਪਏ ਰੇਟ। ਇਸ ਤੋਂ ਅੱਗੇ ਆ ਗਿਆ ਜੀ ਮਹਿੰਦਰਾ 475 DI, tyre ਇਹਦੇ 75 ਪੈਸੇ, 75 80 ਪੈਸੇ ਹੈਗੇ ਆ ਕੰਪਨੀ ਦੇ, BKT ਦੇ, ਤੇ ਟਰੈਕਟਰ ਪੂਰਾ ਸਾਫ ਸੁਥਰਾ ਹੈ। ਕਿਸੇ ਵੀਰ ਨੇ ਛੋਟਾ ਟਰੈਕਟਰ ਲੈਣਾ ਹੋਵੇ, ਸਾਡੇ ਕੋਲ ਇਹ ਛੋਟੇ ਟਰੈਕਟਰ ਇੱਕ ਦੋ ਹੈਗੇ ਆ। 2000 ਮਾਡਲ ਹੈ, 2,10,000 ਰੁਪਏ ਰੇਟ ਹੈ ਇਹਦਾ, ਡੱਬਵਾਲੀ ਦਾ ਨੰਬਰ ਹੈ। ਟਰੈਕਟਰ ਪੂਰਾ ਸਾਫ ਹੈ। ਇਸ ਤੋਂ ਅੱਗੇ ਫੇਰ ਆ ਗਿਆ ਜੀ ਫਾਰਮ ਟਰੈਕ ਸੁਪਰ ਮੈਕਸ, 2013 ਮਾਡਲ ਹੈ, ਪਾਵਰ ਸਟੀਅਰਿੰਗ ਹੈ, ਡਬਲ ਡਿਸਟ੍ਰੀਬਿਊਟਰ, ਟਾਇਰ 75 ਪੈਸੇ, ਹਰਿਆਣੇ ਦਾ ਨੰਬਰ ਹੈ ਇਸਦਾ। ਇਹਦਾ ਰੇਟ 4,15,000 ਰੁਪਏ 2013 ਮਾਡਲ ਦਾ। ਫਿਰ ਇਸ ਤੋਂ ਬਾਅਦ ਆ ਗਿਆ ਜੀ 735 ਸਵਰਾਜ, ਇਹ ਮਾਡਲ 94 ਹੈ। ਸ਼ੋਅ ਉੱਚੇ ਮਾਡਲ ਵਾਲੀ ਲਾ ਰੱਖੀ ਹੈ, ਇਸ ਦੇ ਮਗਰਾੜ ਉੱਚੇ ਮਾਡਲ ਵਾਲੇ ਲਾ ਰੱਖੇ ਹੈ, ਬੰਪਰ ਵੱਡਾ ਲਾ ਰੱਖਿਆ, ਹਿੱਸਾ ਬਦਲ ਕੇ ਉੱਚੇ ਮਾਡਲ ਵਾਲਾ ਲਾ ਰੱਖਿਆ, ਸਲੈਂਸਰ ਨਵਾਂ, ਏਅਰ ਕਲੀਨਰ ਨਵਾਂ, ਟਰੈਕਟਰ ਪੂਰਾ ਸਾਫ ਸੁਥਰਾ। ਟਾਇਰ ਅਗਲੇ 80 85 ਪੈਸੇ MRF ਦੇ, ਪਿਛਲੇ ਟਾਇਰ 65 ਪੈਸੇ ਅਪੋਲੋ ਦੇ, ਪੱਕੇ ਟਾਇਰ ਹੈ। ਕੰਮ ਵਾਲਾ ਟਰੈਕਟਰ ਹੈ, ਵੀਰ ਨੇ ਕਿਸੇ ਨੇ ਲੈਣਾ ਹੋਵੇ ਇਹ, 1,40,000 ਰੁਪਇਆ ਰੇਟ ਹੈ ਇਸਦਾ। ਇਹ ਪੂਰੇ ਛੂਟ ਦੇ ਕੇ ਤੁਹਾਨੂੰ ਟਰੈਕਟਰ ਦੇ ਦਿਆਂਗੇ, ਕਿਸੇ ਵੀਰ ਨੇ ਲੈਣਾ ਹੋਵੇ ਥੋੜੇ ਮੁੱਲ ਵਾਲਾ। ਤੇ ਉਦੋਂ ਅੱਗੇ ਆ ਗਏ 745 ਸੋਨਾਲੀਕਾ DI, 2017 model ਹੈ, 4,35,000 ਰੁਪਇਆ ਰੇਟ ਹੈ, ਟਾਇਰ ਚਾਰੇ ਨਵੇਂ ਹੈ। 2017 ਮਾਡਲ ਹੈ, HR 22 Fatehabad ਦਾ ਨੰਬਰ ਹੈ, NOC ਮਿਲ ਜੂਗੀ।
ਟਰੈਕਟਰ ਪੂਰਾ ਸਾਫ ਸੁਥਰਾ ਹੈ, double clutch, double distributor, top ਵਾਲਾ ਮਾਡਲ ਹੈ। ਇਸ ਤੋਂ ਅੱਗੇ ਫਿਰ ਆਪਣੇ ਕੋਲੇ ਟਰੈਕਟਰ ਦੂਜੇ ਗੋਡਾਊਨ ਦੇ ਵਿੱਚ ਖੜੇ ਆ ਵੀਰੋ, ਜੇ ਕਿਸੇ ਵੀਰ ਨੇ ਲੈਣਾ ਹੋਵੇ। ਇਹ ਆਪਣੇ ਪੰਜਾਬ ਟਰੈਕਟਰ ਸੇਲ ਪਰਚੇਜ, ਇਹ Talwandi Sabo ਰੋੜੀ ਰੋਡ ਦੇ ਉੱਤੇ, ਜਮਾ ਮੌੜਾਂ ਵਾਲੇ ਚੌਂਕ ਦੇ ਉੱਤੇ ਆ ਰਿਹਾ ਚੌਂਕ, ਰਵਿਦਾਸ ਚੌਂਕ, ਮੌੜਾਂ ਵਾਲਾ ਚੌਂਕ ਵੀ ਕਹਿੰਦੇ ਇਸ ਨੂੰ, ਤੇ ਇਸ ਦੇ ਕੋਲੇ ਜਮਾ ਇਧਰਲੀ ਸਾਈਡ ਐਗਰੀ ਜ਼ੋਨ। ਇਹ ਆਪਣਾ ਆ ਗਿਆ ਪੰਜਾਬ ਟਰੈਕਟਰ ਸੇਲ ਪਰਚੇਜ, ਦੂਜੀ ਸਾਈਡ ਆ ਗਿਆ ਜੀ KS। KS ਦੇ ਤੇ ਐਗਰੀ ਜ਼ੋਨ ਦੇ ਵਿਚਾਲੇ ਹੈ ਜਮਾ। ਪੰਜਾਬ ਟਰੈਕਟਰ ਸੇਲ ਪਰਚੇਜ ਦਾ ਬੋਰਡ ਲੱਗਿਆ ਹੋਇਆ ਇੱਥੇ। ਆ ਮੌੜਾਂ ਵਾਲੇ ਚੌਂਕ ਦੇ ਜਮਾ ਬਿਲਕੁਲ ਕੋਲੇ ਆ, ਰੋੜੀ ਰੋਡ ਦੇ ਉੱਤੇ। ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ, ਹੋਰ ਵੀ ਟਰੈਕਟਰ ਲੈਣੇ ਹੋਣ, ਆਪਣੇ ਕੋਲੇ 855 2013 ਮਾਡਲ ਖੜਾ, ਉਧਰ 5620 2021 ਮਾਡਲ ਖੜਾ ਤੇ ਹੋਰ ਵੀ ਕਾਫੀ ਟਰੈਕਟਰ ਖੜੇ। ਜੌਂਡੀਅਰ 5210 ਖੜਾ, ਹੋਰ ਵੀ ਕੋਈ 855 17 ਮਾਡਲ ਖੜਾ, ਸੋਨਾਲੀਕਾ 2008 ਮਾਡਲ ਖੜਾ। ਟਰੈਕਟਰ ਆਪਣੇ ਕੋਲੇ ਕਾਫੀ ਖੜੇ ਆ। ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ, ਆਪਾਂ ਮੁੜਨ ਨਹੀਂ ਦਿੰਦੇ, ਟਰੈਕਟਰ ਦੇ ਕੇ ਤੋਰਾਂਗੇ। ਕਿਸੇ ਵੀਰ ਨੇ ਲੋਨ ਤੇ ਵੀ ਲੋਨ ਕਰਵਾ ਕੇ ਲੈਣਾ ਹੋਵੇ, ਲੋਨ ਵੀ ਕਰਵਾ ਦਿਆਂਗੇ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਵੀਰੋ। ਧੰਨਵਾਦ ਦੋਸਤੋ, ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਦੋਸਤੋ।